ਪੰਜਾਬੀਆਂ ਦਾ ਆਪਣਾ YouTube channel advocate Gursewak Singh Sihal ਅੱਜ ਫੇਰ ਇੱਕ ਨਵੀਂ ਖਬਰ ਲੈ ਕੇ, latest news ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸ਼ਾਇਦ ਪਤਾ ਹੀ ਹੈ ਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸੀ, ਸਰਪੰਚਾਂ ਦੀਆਂ ਤੇ ਪੰਚਾਂ ਦੀਆਂ ਵੋਟਾਂ ਪਈਆਂ ਸੀਗੀਆਂ। ਸ਼ਾਇਦ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਹ ਵੋਟਾਂ ਪਈਆਂ ਸੀ, ਪਰ ਇਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਪੰਚਾਂ ਦੀਆਂ ਨੱਬੇ ਅਸਾਮੀਆਂ ਖਾਲੀ ਨੇ ਤੇ ਸਤਾਰਾਂ ਸੌ ਇਕਹੱਤਰ ਪੰਚਾਂ ਦੀਆਂ, ਮੈਂਬਰਾਂ ਦੀਆਂ ਜਿਹੜੀਆਂ ਅਸਾਮੀਆਂ ਨੇ, ਵੈਕੈਂਸੀਆਂ ਨੇ, ਉਹ ਖਾਲੀ ਨੇ। ਇਹਨਾਂ ਖਾਲੀ ਅਸਾਮੀਆਂ ਨੂੰ ਭਰਨ ਦੇ ਲਈ ਰਾਜ ਚੋਣ ਕਮਿਸ਼ਨ ਨੇ, ਸਟੇਟ ਇਲੈਕਸ਼ਨ ਕਮਿਸ਼ਨ ਨੇ ਉਪ ਚੋਣਾਂ ਦਾ ਸ਼ਡਿਊਲ ਐਲਾਨਿਆ ਹੈ। ਕੀ ਸ਼ਡਿਊਲ ਹੈ, ਕਦੋਂ ਨੋਮੀਨੇਸ਼ਨ ਹੋਊਗੀ, ਕਦੋਂ ਵੋਟਾਂ ਪੈਣਗੀਆਂ, ਕਦੋਂ ਰਿਜ਼ਲਟ ਆਊਗਾ, ਸਾਰਾ ਕੁਝ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਇਸ ਸ਼ਡਿਊਲ ਦੇ ਅਨੁਸਾਰ ਜਿਹੜੀਆਂ ਨਾਮਜ਼ਦਗੀਆਂ ਨੇ, ਨੋਮੀਨੇਸ਼ਨਜ਼ ਨੇ, ਉਹ ਚੌਦਾਂ ਜੁਲਾਈ ਤੋਂ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਜਿਹੜਾ ਸੰਬੰਧਿਤ ਰਿਟਰਨਿੰਗ ਆਫੀਸਰ ਹੁੰਦਾ ਹੈ, ਆਰ ਓ ਜਿਹਨੂੰ ਅਸੀਂ ਕਹਿ ਦਿੰਦੇ ਹੈਗੇ, ਉਸ ਦੇ ਦਫ਼ਤਰਾਂ ਦੇ ਵਿੱਚ ਦਾਖਲ ਕੀਤੀਆਂ ਜਾ ਸਕਣਗੀਆਂ। ਨਾਮਜ਼ਦਗੀਆਂ ਦਾਖਲ ਕਰਨ ਦੀ ਜਿਹੜੀ ਆਖਰੀ ਮਿਤੀ ਹੈ, ਉਹ ਸਤਾਰਾਂ ਜੁਲਾਈ ਦੁਪਹਿਰ ਤਿੰਨ ਵਜੇ ਤੱਕ ਹੈ। ਨਾਮਜ਼ਦਗੀਆਂ ਦੀ ਜਿਹੜੀ ਪੜਤਾਲ ਹੈ, ਉਹ ਅਠਾਰਾਂ ਜੁਲਾਈ ਨੂੰ ਕੀਤੀ ਜਾਊਗੀ ਤੇ ਉਮੀਦਵਾਰੀ ਵਾਪਸ ਲੈਣ ਦੀ ਜਿਹੜੀ ਆਖਰੀ ਮਿਤੀ ਹੈ, ਉਹ ਉੱਨੀ ਜੁਲਾਈ ਸ਼ਾਮ ਤਿੰਨ ਵਜੇ ਤੱਕ ਹੋਊਗੀ। ਜਿਹੜੀ VOTING ਹੈ, ਜਿਹੜੀਆਂ ਵੋਟਾਂ ਪੈਣੀਆਂ ਨੇ, ਉਹ ਸਤਾਈ ਜੁਲਾਈ ਨੂੰ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਬੈਲਟ ਜਿਹੜੇ ਬੈਲਟ ਪੇਪਰ ਹੁੰਦੇ ਨੇ, ਉਹਨਾਂ ਦੇ ਰਾਹੀਂ VOTING ਹੋਊਗੀ। ਤੇ ਫਿਰ ਜਿਹੜੇ ਨਤੀਜੇ ਆਉਂਦੇ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਨੇ, ਉਸੇ ਦਿਨ ਸ਼ਾਮ ਨੂੰ ਕਾਊਂਟਿੰਗ ਹੋ ਜਾਂਦੀ ਹੈ, ਵੋਟਾਂ ਦੀ ਗਿਣਤੀ ਹੋ ਜਾਂਦੀ ਹੈ, ਸ਼ਾਮ ਨੂੰ ਰਿਜ਼ਲਟ ਆ ਜਾਂਦਾ ਹੈ। ਤੇ update ਕੀਤੀਆਂ ਜਿਹੜੀਆਂ ਵੋਟਰ ਸੂਚੀਆਂ ਦਾ ਜਿਹੜਾ ਅੰਤਮ ਪ੍ਰਕਾਸ਼ਨ ਹੈ, ਉਹ ਤੇਈ ਮਈ ਦੋ ਹਜ਼ਾਰ ਪੱਚੀ ਨੂੰ ਸੰਬੰਧਿਤ ਜ਼ਿਲ੍ਹਾ ਚੋਣ ਅਧਿਕਾਰੀਆਂ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਵੋਟਾਂ ਪੈਣ ਤੋਂ ਬਾਅਦ ਇਸ ਦੀ ਗਿਣਤੀ ਹੈ ਜਿਹੜੀ, ਜਿਹੜੀਆਂ ਹੁਣ ਵੋਟਾਂ ਪੈਣਗੀਆਂ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਤੇ ਪੰਚਾਂ ਦੀਆਂ, ਉਸੇ ਦਿਨ ਪੋਲਿੰਗ ਸਟੇਸ਼ਨ ਤੇ ਹੀ ਗਿਣਤੀ ਕੀਤੀ ਜਾਊਗੀ। ਸਰਪੰਚ ਦੇ ਅਹੁਦੇ ਲਈ ਜਿਹੜੇ ਚੋਣ ਲੜ ਰਹੇ ਉਮੀਦਵਾਰ ਨੇ, ਉਹਨਾਂ ਲਈ ਜਿਹੜੀ ਸੂਚਿਤ ਖਰਚ ਸੀਮਾ ਹੈਗੀ, ਉਹ ਚਾਲੀ ਹਜ਼ਾਰ ਰੁਪਏ ਤੈਅ ਕੀਤੀ ਹੈ ਤੇ ਪੰਚਾਂ ਦੇ ਲਈ ਇਹ ਜਿਹੜੀ ਖਰਚ ਦੀ ਸੀਮਾ ਹੈ, ਲਿਮਟ ਹੈ, ਉਹ ਤੀਹ ਹਜ਼ਾਰ ਰੁਪਏ ਤੱਕ ਤੈਅ ਕੀਤੀ ਗਈ ਹੈ। ਪਰ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸਲੀਅਤ ਦੇ ਵਿੱਚ ਹੁੰਦਾ ਕੀ ਹੈ, ਕਿੰਨਾ ਖਰਚਾ ਹੁੰਦਾ ਹੈ।
ਚੋਣ ਕਮਿਸ਼ਨ ਨੇ ਇਹਨਾਂ ਚੋਣਾਂ ਨੂੰ ਸੁਚਾਰੂ ਅਤੇ ਸ਼ਾਂਤੀਪੂਰਵਕ ਢੰਗ ਨਾਲ ਕਰਵਾਉਣ ਦੇ ਲਈ ਕਾਫੀ ਪ੍ਰਬੰਧ ਕੀਤੇ ਨੇ, ਪਰ ਫਿਰ ਵੀ ਅਸੀਂ ਹਰ ਸਾਲ ਦੇਖਦੇ ਹਾਂ ਕਿ ਕੋਈ ਨਾ ਕੋਈ ਪੰਗਾ ਖੜ੍ਹਾ ਹੋ ਹੀ ਜਾਂਦਾ, ਕਿਉਂਕਿ ਕਈ ਲੋਕ ਪੰਗੇਬਾਜ਼ ਹੁੰਦੇ ਨੇ। ਅਤੇ ਦੋਸਤੋ, ਇਹ ਤਾਂ ਇੱਕ ਨਵੀਂ ਖਬਰ ਸੀ, ਤਾਜ਼ਾ ਖਬਰ ਸੀ ਪੰਜਾਬੀਆਂ ਦੇ ਲਈ, ਪੰਜਾਬ ਦੇ ਲਈ, ਵੋਟਾਂ ਦੇ ਸੰਬੰਧ ਦੇ ਵਿੱਚ। ਹੁਣ ਇਹ ਸਤਾਈ ਜੁਲਾਈ ਨੂੰ, ਟਵੰਟੀ ਸੈਵਨਥ ਜਿਹੜੀ ਜੁਲਾਈ ਆ ਰਹੀ ਹੈ, ਇਸ ਨੂੰ ਸਰਪੰਚਾਂ ਦੀਆਂ ਅਤੇ ਪੰਚਾਂ ਦੀਆਂ ਵੋਟਾਂ ਪੈਣਗੀਆਂ, ਜਿਹੜੀਆਂ ਅਸਾਮੀਆਂ ਖਾਲੀ ਨੇ ਉਹਨਾਂ 'ਤੇ। ਅਤੇ ਇਹੀ ਬੇਨਤੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।